YouTube ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ YouTube channel ਬੰਦ ਕਰਨ ਤੋਂ ਬਾਅਦ ਹੁਣ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਹਰਪਾਲ ਸਿੰਘ ਦਾ YouTube channel ਵੀ ਬੰਦ ਕਰ ਦਿੱਤਾ ਗਿਆ। ਇਸ ਸੰਬੰਧੀ YouTube ਨੇ ਕਿਹਾ ਕਿ ਕੋਈ ਵੀ ਕੰਟੈਂਟ ਜੋ ਹਿੰਸਕ, ਅੱਤਵਾਦੀ ਜਾਂ ਅਪਰਾਧਿਕ ਸੰਸਥਾਵਾਂ ਦੀ ਤਾਰੀਫ, ਪ੍ਰਚਾਰ ਜਾਂ ਮਦਦ ਕਰਨ ਦੇ ਇਰਾਦੇ ਨਾਲ ਬਣਾਇਆ ਗਿਆ ਹੋਵੇ, YouTube ਤੇ ਮਨਜ਼ੂਰ ਨਹੀਂ ਹੈ। YouTube ਵੱਲੋਂ ਆਪਣਾ ਹਵਾਲਾ ਦਿੰਦਿਆਂ ਕਿਹਾ ਗਿਆ ਸੀ ਕਿ ਅਸੀਂ ਸਮਝਦੇ ਹਾਂ ਕਿ ਤੁਹਾਡੀ ਵੀਡੀਓ ਸਾਡੀ ਵਾਇਲੈਂਟ ਕ੍ਰਿਮੀਨਲ ਆਰਗੇਨਾਈਜੇਸ਼ਨਸ ਪਾਲਿਸੀ ਦੀ ਪਾਲਣਾ ਨਹੀਂ ਕਰਦਾ। ਕੋਈ ਵੀ ਕੰਟੈਂਟ ਜੋ ਹਿੰਸਕ, ਅੱਤਵਾਦੀ ਜਾਂ ਅਪਰਾਧਿਕ ਸੰਸਥਾਵਾਂ ਦੀ ਤਾਰੀਫ, ਪ੍ਰਚਾਰ ਜਾਂ ਮਦਦ ਕਰਨ ਦੇ ਇਰਾਦੇ ਨਾਲ ਬਣਾਇਆ ਗਿਆ ਹੋਵੇ, YouTube ਤੇ ਮਨਜ਼ੂਰ ਨਹੀਂ ਹੈ। ਉਧਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਨੇ ਇਸ ਨੂੰ ਆਪਣੇ ਫੇਸਬੁੱਕ ਪੇਜ ਤੇ ਸਾਂਝਾ ਕਰਦਿਆਂ ਕਿਹਾ ਕਿ ਹੱਕਾਂ ਦੇ ਰਾਖੇ ਤੇ ਅਮਲ ਔਰੰਗਜ਼ੇਬ ਵਾਲੇ, ਬਾਤਾਂ ਗੁਰੂ ਤੇਗ ਬਹਾਦਰ ਜੀ ਦੀਆਂ ਪਾਓ, ਸੱਚ ਦੀ ਆਵਾਜ਼ ਔਰੰਗਜ਼ੇਬ ਵਾਂਗ ਦਬਾਓ। ਹੱਕਾਂ ਦੇ ਰਾਖੇ ਮਨੁੱਖੀ ਭਾਵਨਾਵਾਂ ਦੇ ਕਦਰਦਾਨ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਨੂੰ ਕੀ ਮਹਿਜ਼ ਵਰਤਿਆ ਜਾ ਰਿਹਾ ਹੈ ਤੇ ਅਮਲ ਔਰੰਗਜ਼ੇਬ ਵਾਲੇ ਤੇ ਕੀਤਾ ਜਾ ਰਿਹਾ ਹੈ। ਉਧਰ ਹੀ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੇਂਦਰ ਸਰਕਾਰ ਵੱਲੋਂ ਚੰਡੀਗੜ੍ਹ ਨੂੰ ਪੰਜਾਬ ਤੋਂ ਪੂਰੀ ਤਰ੍ਹਾਂ ਵੱਖ ਕਰਕੇ ਇਸ ਨੂੰ ਇੱਕ ਆਮ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਬਦਲਣ ਦੀ ਕੋਸ਼ਿਸ਼ ਨੂੰ ਸੰਵਿਧਾਨਿਕ ਨਿਯਮਾਂ ਅਤੇ ਪੰਜਾਬ ਦੇ ਹੱਕਾਂ ਤੇ ਸਿੱਧਾ ਹਮਲਾ ਕਰਾਰ ਦਿੱਤਾ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਪਾਰਲੀਮੈਂਟ ਦੇ ਆਉਣ ਵਾਲੇ ਸਰਦ ਰੁੱਤ ਇਜਲਾਸ 'ਚ ਲਿਆਂਦੇ ਜਾ ਰਹੇ 131ਵੇਂ ਸੰਵਿਧਾਨ ਸੋਧ ਬਿੱਲ ਰਾਹੀਂ ਚੰਡੀਗੜ੍ਹ ਤੇ ਪੰਜਾਬ ਦੇ ਜਾਇਜ਼ ਹੱਕਾਂ ਨੂੰ ਖਤਮ ਕਰਨ ਦੀ ਇਹ ਸਾਜ਼ਿਸ਼ ਬਿਲਕੁਲ ਪ੍ਰਵਾਨ ਨਹੀਂ ਹੈ। ਕਮੇਟੀ ਪ੍ਰਧਾਨ ਨੇ ਕਿਹਾ ਕਿ ਸਮੇਂ-ਸਮੇਂ ਤੇ ਕੇਂਦਰ ਸਰਕਾਰਾਂ ਵੱਲੋਂ ਗੈਰ ਸੰਵਿਧਾਨਿਕ ਤਰੀਕਿਆਂ ਨਾਲ ਚੰਡੀਗੜ੍ਹ ਤੇ ਪੰਜਾਬ ਦੇ ਹੱਕ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰਹਿੰਦੀਆਂ ਨੇ। ਭਾਵੇਂ ਕਈ ਵਾਰ ਚੰਡੀਗੜ੍ਹ ਦੇ ਪੰਜਾਬ ਨਾਲ ਸੰਬੰਧਿਤ ਹੋਣ ਦੇ ਵਾਅਦੇ ਤਾਂ ਕੀਤੇ ਜਾਂਦੇ ਨੇ, ਪਰ ਹਰ ਵਾਰ ਇਹ ਵਾਅਦੇ ਤੋੜ ਕੇ ਨਵੀਆਂ ਅੜਚਨਾਂ ਖੜ੍ਹੀਆਂ ਕੀਤੀਆਂ ਜਾਂਦੀਆਂ ਨੇ। ਹੁਣ ਭਾਜਪਾ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ ਬਿੱਲ ਪੰਜਾਬ ਦੇ ਹੱਕਾਂ ਦੇ ਕਤਲ ਦੇ ਨਾਲ-ਨਾਲ ਰਾਜਾਂ ਦੇ ਅਧਿਕਾਰਾਂ ਨੂੰ ਖਤਮ ਕਰਨ ਵਾਲੇ ਇੱਕ ਹੋਰ ਵੱਡਾ ਕਦਮ ਹੈ। ਐਡਵੋਕੇਟ ਧਾਮੀ ਨੇ ਸਪਸ਼ਟ ਕਿਹਾ ਕਿ ਚੰਡੀਗੜ੍ਹ ਪੰਜਾਬ ਦਾ ਹੈ ਤੇ ਇਸ ਨੂੰ ਪੰਜਾਬ ਤੋਂ ਖੋਹਣ ਦੀ ਕਿਸੇ ਵੀ ਸਾਜ਼ਿਸ਼ ਨੂੰ ਕਦੇ ਵੀ ਪ੍ਰਵਾਨ ਨਹੀਂ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਪਿਤਾ ਸਤਿਗੁਰੂ ਨੂੰ ਨਮਸਕਾਰ ਕਰਕੇ ਗੋਦ ਵਿੱਚੋਂ ਜਾ ਕੇ ਸੰਗਤ ਵਿੱਚ ਬੈਠ ਜਾਂਦਾ ਨਾ, ਨੇਤਰ ਬੰਦ ਕਰਕੇ ਸਮਾਧੀ ਲਾਉਂਦਾ।
ਦੇਖੋ, ਜਿਹੜੇ ਕਿਸੇ ਨੂੰ ਨਿਹੱਥਾ ਕਰਨਾ ਹੋਵੇ, ਉਸ ਲਈ ਟਰਨ ਬਾਈ ਟਰਨ ਜਿਹੜਾ ਆ ਉਹਦਾ ਪ੍ਰਬੰਧ ਜਿਹੜਾ ਆ ਉਹ ਆਲੇ ਦੁਆਲੇ ਹੌਲਾ ਕੀਤਾ ਜਾਂਦਾ। ਪਹਿਲਾਂ ਭਾਖੜਾ ਡੈਮ ਦੇ ਵਿੱਚ ਕੀਤਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਢਹਿ ਢੇਰੀ ਕਰਕੇ ਹਰਿਆਣਾ ਵੱਖਰਾ ਕੀਤਾ ਤੇ ਫਿਰ ਯੂਨੀਵਰਸਿਟੀ ਨੂੰ ਇੱਕ ਤੋੜਨ ਦਾ ਯਤਨ ਕੀਤਾ, ਜਿਹੜਾ ਕਦੇ ਵੀ ਪੰਜਾਬ ਦੇ ਲੋਕਾਂ ਨੇ ਪੂਰਾ ਨਹੀਂ ਹੋਣ ਦੇਣਾ।
ਪਿਤਾ ਸਤਿਗੁਰੂ ਦੇ ਸਰੂਪ ਦਾ ਧਿਆਨ। ਸੰਗਤ ਜੀ, ਮੈਂ ਬੇਨਤੀ ਕਰਦੇ ਹਾਂ, ਮਨ ਇੱਕ ਐਸਾ ਚੰਚਲ ਬਿਰਤੀ ਜਾਂ ਸੁਭਾਅ ਵਾਲੀ ਇਹਦੀ ਆਦਤ ਹੈ ਕਿ ਇਹ ਕਦੇ ਟਿਕਦਾ ਨਹੀਂ, ਇਹ ਚਲਾਏਮਾਨ ਹੈ।
ਤੇ ਇੱਕੋ ਦਿਨ ਲੋਕਾਂ ਨੂੰ ਕਾਲ ਦਿੱਤੀ ਤੇ ਲੱਖਾਂ ਲੋਕ ਉਸ ਇਕੱਠ ਦੇ ਵਿੱਚ ਪੁੱਜੇ ਸੀ। ਤੇ ਹੁਣ ਮੈਂ ਸਮਝਦਾ ਜਿਹੜਾ ਇਹ ਯਤਨ ਕੀਤਾ ਜਾ ਰਿਹਾ, ਇਹ ਪੰਜਾਬ ਨਾਲ ਸਿੱਧਾ ਧੱਕਾ, ਕਿਉਂਕਿ ਪੰਜਾਬ ਦੀ ਰਾਜਧਾਨੀ ਅਸੀਂ ਅੱਜ ਤੱਕ ਕਹਿ ਰਹੇ ਹਾਂ।
ਵਿਦਵਾਨਾਂ ਨੇ ਆਖਿਆ, ਸੰਕਲਪੋ ਵਿਕਲਪ ਉਹੀ ਮਨ। ਮਨ ਦਾ ਰੂਪ ਕੀ ਹੈ, ਵਜੂਦ ਕੀ ਹੈ? ਮਨ ਬਾਰੇ ਕੋਈ ਦੱਸ ਨਹੀਂ ਸਕਦਾ ਕਿ ਮਨ ਕਿੱਥੇ ਵਾਸ ਕਰਦਾ, ਮਨ ਦਾ ਰੂਪ ਕੀ ਹੈ।
ਤੇ ਜੇ ਇਹਨਾਂ ਨੇ ਇਹ ਯਤਨ ਕੀਤਾ ਤੇ ਫਿਰ ਪੰਜਾਬ ਦੇ ਲੋਕ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਫਿਰ ਬੈਠ ਕੇ ਮੀਟਿੰਗ ਕਰਕੇ ਇਹਦੇ ਬਾਰੇ ਕਹਾਂ ਕੀ ਰੂਪਰੇਖਾ ਲਿਖਣੀ ਆ, ਕਿਉਂਕਿ ਇਹ ਤਾਂ ਬਹੁਤ ਵੱਡਾ ਧੱਕਾ ਆ ਪੰਜਾਬ ਦੇ ਲੋਕਾਂ ਦੇ ਨਾਲ ਤੇ ਕਿਸੇ ਹੱਦ ਵਿੱਚ ਵੀ ਹੋਣ ਨਹੀਂ ਦਿਆਂਗੇ।
ਵਿਦਵਾਨ ਕਹਿੰਦੇ ਜੋ ਫੁਰਨੇ ਚੰਗੇ ਮਾੜੇ ਅੰਦਰ ਉੱਠ ਰਹੇ ਹਨ, ਇਸੇ ਦਾ ਰੂਪ ਮਨ ਹੈ। ਮਨ ਬਿਨਾਂ ਆਸਰੇ ਤੋਂ ਨਹੀਂ ਟਿਕਦਾ ਹੈ।
ਲੜਾਈ ਵੀ ਲੜਨੀ ਪਈ, ਲੜਨ ਵਾਸਤੇ ਤਿਆਰ
ਮਨ
ਲੜਨੀ
ਨੇ
ਕੋਈ ਨਾ
ਪਊਗੀ।
ਫੌਜਾਂ?
ਕੋਈ ਦੁਨੀਆ ਦੇ ਖਿਆਲ ਆਪਣੇ ਹਿਰਦੇ ਵਿੱਚ ਚਿਤਵਦਾ ਰਹਿੰਦਾ।
ਦੇਖੋ, ਫਿਰ ਜਿਹੜੇ ਨਾ ਕੋਈ ਹੀਲੇ ਬੇਲੇ ਮੁੱਕ ਜਾਣ, ਫਿਰ ਲੜਾਈ ਤਾਂ ਹੁੰਦੀ ਆ। ਲੜਾਈ ਕੀ ਆ, ਫਿਰ ਧਰਨੇ ਤਾਂ ਹੁੰਦੇ ਆ ਤੇ ਹੋਰ ਆਪਣਾ ਸਿਸਟਮ ਹੁੰਦੇ ਆ, ਤੇ ਉਹੀ ਡੈਮੋਕ੍ਰੇਸੀ ਦਾ ਇੱਕ ਨਾਰਮ ਆ।
ਤੁਸੀਂ ਵੇਖੋ ਅਚਰਜਤਾ ਪਰਮੇਸ਼ਰ ਦੀ ਕਿ ਸੁੱਤਾ।